ਸਤਿ ਸ਼੍ਰੀ ਅਕਾਲ ਦੋਸਤੋ, ਮਾਰਕੀਟ ਓਪਨ ਹੋਣ ਵਾਲੀ ਹੈ ਤੇ ਤਿੰਨ ਚਾਰ ਮਿੰਟ ਬਾਕੀ ਨੇ। ਤੇ ਜੇ ਇੰਪੋਰਟੈਂਟ ਲੈਵਲ ਦੀ ਗੱਲ ਕਰੀਏ ਕਿ ਤਾਂ ਸੀਪੀਆਰ ਅੱਜ ਬਹੁਤ ਇੰਪੋਰਟੈਂਟ ਹੈ, ਦੋਨਾਂ ਦਾ ਸੀਪੀਆਰ ਹੀ, ਨਿਫਟੀ ਤੇ ਬੈਂਕ ਨਿਫਟੀ ਦਾ। ਤੇ ਕੱਲ ਦੇ ਲੋ ਦੇ ਨੇੜੇ ਮਾਰਕੀਟ ਓਪਨ ਹੋ ਰਹੀ ਹੈ। ਜੇਕਰ ਲੋ ਬ੍ਰੇਕ ਹੁੰਦਾ ਇੱਕ ਪ੍ਰੋਪਰ ਕੈਂਡਲ ਦੇ ਨਾਲ, ਆਪਾਂ ਥੱਲੇ ਦੀ ਐਂਟਰੀ ਪਲਾਨ ਕਰ ਸਕਦੇ ਹਾਂ, ਕਿਉਂਕਿ ਥੱਲੇ ਬਾਇੰਗ ਲੈਵਲ ਥੋੜਾ ਡੀਪ ਹੈ। ਤੇ ਸੀਪੀਆਰ ਨੂੰ ਅੱਜ ਆਪਾਂ ਇੱਕ ਗੌਰ ਨਾਲ ਮਤਲਬ ਟ੍ਰੇਡ ਕਰਾਂਗੇ, ਸੀਪੀਆਰ ਨੂੰ ਧਿਆਨ 'ਚ ਰੱਖਦੇ ਹੋਏ। ਤੇ ਕੱਲ ਦੇ ਕੱਲ ਦਾ ਲੋ ਵੀ ਇੰਪੋਰਟੈਂਟ ਹੈ। ਜੇ ਬ੍ਰੇਕ ਹੋ ਗਿਆ ਨਾ, ਤਾਂ ਫਿਰ ਥੱਲੇ ਦੀ ਐਂਟਰੀ ਬਣ ਸਕਦੀ ਹੈ। ਤੇ ਜੇ ਇੱਥੇ ਕੋਈ ਬੁਲਿਸ਼ ਪ੍ਰਾਈਸ ਐਕਸ਼ਨ ਬਣਿਆ ਤਾਂ ਆਪਾਂ ਬਾਈ ਨਹੀਂ ਕਰ ਸਕਦੇ, ਕਿਉਂਕਿ ਅੱਗੇ ਸੀਪੀਆਰ ਹੈ। ਸੋ ਵੇਟ ਕਰਨੀ ਹੋਏਗੀ ਕਿ ਮਾਰਕੀਟ ਆਪਾਂ ਨੂੰ ਕਿੱਥੇ ਮੌਕਾ ਦਿੰਦੀ ਹੈ। ਸੋ ਦੋਸਤੋ, ਪਹਿਲੇ ਟ੍ਰੇਡ 'ਚ ਆਪਾਂ ਐਂਟਰੀ ਲਈ ਹੋਈ ਹੈ ਜੀ। ਐਂਟਰੀ ਦਾ ਕਾਰਨ, ਜਿਵੇਂ ਕਿ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਕਿ ਜਿਹੜਾ ਕੱਲ ਦਾ ਲੋ ਹੈ ਨਾ, ਇੱਕ ਡਿਮਾਂਡ ਜ਼ੋਨ ਹੈ। ਜੇਕਰ ਇਹ ਬ੍ਰੇਕ ਹੁੰਦਾ ਤਾਂ ਆਪਾਂ ਥੱਲੀ ਸਾਈਡ ਦੀ ਐਂਟਰੀ ਪਲਾਨ ਕਰਾਂਗੇ। ਜਦੋਂ ਫਸਟ ਕੈਂਡਲ ਥੋੜੀ ਜਿਹੀ ਰੈੱਡ ਬਣੀ ਹੈ, ਪਹਿਲੇ ਤਿੰਨ ਚਾਰ ਮਿੰਟ ਬੇਰਿਸ਼ ਮੋਮੈਂਟਮ ਸ਼ੋ ਹੋਇਆ ਆਪਾਂ ਨੂੰ, ਤਾਂ ਚੱਲਦੀ ਕੈਂਡਲ ਦੇ ਵਿੱਚ ਹੀ ਆਪਾਂ ਐਂਟਰੀ ਲੈ ਲਈ। ਕੈਂਡਲ ਕਲੋਜ਼ ਹੋਣ ਤੋਂ ਪਹਿਲਾਂ ਹੀ ਕੁਝ ਲੋਟ ਆਪਾਂ ਐਡ ਕਰਤੇ ਇਸ ਲੈਵਲ ਤੇ, ਜੋ ਤੁਹਾਨੂੰ ਲੈਵਲ ਨਜ਼ਰ ਆ ਰਿਹਾ ਤੇਈ ਹਜ਼ਾਰ ਸੱਤ ਸੌ ਬਿਆਸੀ। ਤੇ ਸਟਾਪ ਲਾਸ ਆਪਣਾ ਹੈ ਜੀ ਪਹਿਲੀ ਕੈਂਡਲ ਤੋਂ ਉੱਪਰ, ਇਸ ਲੈਵਲ ਤੇ ਆਪਣਾ ਸਟਾਪ ਲਾਸ ਹੈ, ਰਾਈਟ। ਦੂਜੇ ਪਾਸੇ ਬੈਂਕ ਨਿਫਟੀ 'ਚ ਕੀ ਨਜ਼ਰ ਆ ਰਿਹਾ ਹੈ? ਬੈਂਕ ਨਿਫਟੀ ਦੇ ਵਿੱਚ ਵੇਖੋ, ਬੈਂਕ ਨਿਫਟੀ ਵੀ ਕੱਲ ਦੇ ਲੋ ਤੋਂ ਥੱਲੇ ਹੀ ਓਪਨ ਹੋਇਆ ਸੀ, ਬਟ ਉੱਪਰ ਸੀਪੀਆਰ ਜਿਹੜਾ ਉਹ ਰਿਜੈਕਸ਼ਨ ਹੈ। ਸੋ ਇਸ ਕਰਕੇ ਆਪਾਂ ਐਂਟਰੀ ਜਿਹੜੀ ਹੈ ਉਹ ਦੋਨਾਂ ਦੇ ਬੇਸ ਤੇ ਲਈ ਹੈ। ਸੋ ਜੋ ਵੀਕਨੈਸ ਹੈ ਜੀ, ਉਹ ਕੰਟੀਨਿਊ ਆਪਾਂ ਨੂੰ ਫਿਲਹਾਲ ਨਜ਼ਰ ਆ ਰਹੀ ਹੈ ਆਪਣੇ ਫੇਵਰ ਦੇ ਵਿੱਚ, ਜਿਸ ਡਾਇਰੈਕਸ਼ਨ 'ਚ ਆਪਾਂ ਟ੍ਰੇਡ ਲਿਆ ਹੋਇਆ। ਸਟਾਪ ਲਾਸ ਇਸ ਲੈਵਲ ਤੇ ਆ, ਮੈਂ ਮਾਰਕ ਕਰ ਦਿੰਦਾ ਇਹ ਵਾਲਾ ਲੈਵਲ, ਇਹ ਵਾਲਾ ਲੈਵਲ ਆਪਣਾ ਸਟਾਪ ਲਾਸ ਦਾ ਹੈ, ਰਾਈਟ। ਐਸਐਲ ਲੈਵਲ ਤੇ ਟਾਰਗੇਟ ਕੀ ਰਹੇਗਾ ਜੀ ਆਪਣਾ? ਜਦੋਂ ਆਪਾਂ ਇਸ ਜਗ੍ਹਾ ਤੇ ਐਂਟਰ ਹੋਏ ਆ, ਸਟਾਪ ਲਾਸ ਆਪਾਂ ਇਸ ਜਗ੍ਹਾ ਤੇ ਪਲਾਨ ਕੀਤਾ, ਤਾਂ ਟਾਰਗੇਟ ਆਪਣਾ ਇੱਕ ਟੂ ਦੋ ਪੂਰਾ ਹੋਏਗਾ ਜੀ ਇਸ ਪੀਵਟ ਦੇ ਨੇੜੇ ਜਾ ਕੇ। ਜੋ ਇਹ ਪੀਵਟ ਹੈ, ਇਸ ਪੀਵਟ ਦੇ ਨੇੜੇ ਆਪਾਂ ਐਗਜ਼ਿਟ ਕਰ ਜਾਵਾਂਗੇ। ਮਤਲਬ ਜੇ ਮੈਂ ਤੇਈ ਹਜ਼ਾਰ ਸੱਤ ਸੌ ਦੇ ਨੇੜੇ ਆਪਾਂ ਐਗਜ਼ਿਟ ਕਰ ਜਾਵਾਂਗੇ। ਬੇਰਿਸ਼ ਮੋਮੈਂਟਮ ਫਿਲਹਾਲ ਸ਼ੋ ਹੋ ਰਿਹਾ ਹੈ। ਜੇਕਰ ਮਾਰਕੀਟ ਥੋੜਾ ਉੱਪਰ ਜਾਏਗੀ ਤਾਂ ਆਪਾਂ ਕੁਝ ਲੋਟ ਐਡ ਕਰਾਂਗੇ ਵਿੱਚ। ਤੇ ਦੂਜੇ ਪਾਸੇ ਬੈਂਕ ਨਿਫਟੀ ਦੇ ਵਿੱਚ ਵੀ ਨਜ਼ਰ ਆਇਆ ਕਿ ਬੈਂਕ ਨਿਫਟੀ ਨੇ ਪ੍ਰੋਪਰ ਸੀਪੀਆਰ ਤੋਂ ਰਿਐਕਸ਼ਨ ਲਈ ਹੈ। ਸੋ ਫਿਲਹਾਲ ਟ੍ਰੇਡ ਆਪਣੀ ਡਾਇਰੈਕਸ਼ਨ 'ਚ ਹੈ। ਦੇਖਦੇ ਹਾਂ ਆਪਾਂ ਨੂੰ ਹੋਰ ਲੋਟ ਐਡ ਕਰਨ ਦਾ ਮੌਕਾ ਮਿਲਦਾ ਜਾਂ ਨਹੀਂ, ਜਾਂ ਇਸ ਤਰ੍ਹਾਂ ਹੀ ਆਪਣਾ ਟਾਰਗੇਟ ਹਿੱਟ ਹੋ ਜਾਏਗਾ। ਤਾਂ ਕਈ ਵਾਰ ਐਵੇਂ ਹੁੰਦਾ ਕਿ ਮਾਰਕੀਟ ਰਿਵਰਸ ਵੀ ਕਰ ਜਾਂਦੀ ਹੈ। ਚਾਂਸਿਸ ਹਮੇਸ਼ਾ ਮਾਰਕੀਟ 'ਚ ਫਿਫਟੀ ਫਿਫਟੀ ਰਹਿੰਦੇ ਨੇ ਹਰ ਚੀਜ਼ ਦੇ। ਬਾਕੀ ਫਸਟ ਕੈਂਡਲ ਦਾ ਲੋ ਵੀ ਫਿਲਹਾਲ ਤਾਂ ਬ੍ਰੇਕ ਹੋ ਚੁੱਕਾ ਹੈ। ਇਹ ਜਿਹੜਾ ਪੀਵਟ ਹੈ, ਇਹ ਪੀਵਟ ਵੀ ਬ੍ਰੇਕ ਹੋ ਚੁੱਕਾ ਹੈ। ਇਹ ਵੀਕਨੈਸ ਕਿੰਨੀ ਕੁ ਕੰਟੀਨਿਊ ਰਹੇਗੀ, ਇਹ ਦੇਖਣਾ ਹੋਏਗਾ।
ਸੋ ਦੋਸਤੋ, ਅੱਜ ਦਾ ਜੋ ਪਹਿਲਾ ਟਾਰਗੇਟ ਹੈ ਆਪਣਾ ਹਿੱਟ ਹੋ ਗਿਆ, ਪਹਿਲਾ ਤੇ ਲਾਸਟ, ਮਤਲਬ ਇੱਕ ਹੀ ਟ੍ਰੇਡ ਹੁੰਦਾ ਆਪਣਾ, ਜੇਕਰ ਪ੍ਰੋਫਿਟ ਹੋਵੇ ਤਾਂ ਦੂਸਰਾ ਆਪਾਂ ਨਹੀਂ ਲੈਂਦੇ। ਇੱਥੇ ਆਪਾਂ ਐਂਟਰ ਹੋਏ ਤੇ ਇਸ ਜਗ੍ਹਾ ਤੇ ਆਪਣਾ ਇੱਕ ਦੋ ਆਇਆ, ਆਪਾਂ ਬਾਹਰ ਨਿਕਲ ਗਏ। ਮਤਲਬ ਇੱਥੇ ਜੀ ਆਪਣੀ ਐਂਟਰੀ ਸੀ, ਸਟਾਪ ਲਾਸ ਸੀ ਆਪਣਾ ਇਸ ਲੈਵਲ ਤੇ, ਤੇ ਜਦੋਂ ਮਾਰਕੀਟ ਨੇ ਪੀਵਟ ਨੂੰ ਟੱਚ ਕੀਤਾ ਹੈ ਨਾ ਨਿਚਲੇ ਇਸ ਲੈਵਲ ਨੂੰ ਇੱਕ ਦੋ, ਤੁਹਾਨੂੰ ਇੱਥੇ ਨਜ਼ਰ ਆ ਰਿਹਾ ਹੋਵੇਗਾ ਕਿ ਇੱਕ ਦੋ ਆਪਣਾ ਪ੍ਰੋਫਿਟ ਆਇਆ ਤੇ ਆਪਾਂ ਲੈ ਕੇ ਬਾਹਰ ਨਿਕਲ ਗਏ ਆ। ਬਾਕੀ ਆਪਾਂ ਨੂੰ ਕਿੰਨੇ ਪੁਆਇੰਟ ਦਾ ਪ੍ਰੋਫਿਟ ਹੋਇਆ ਐਗਜ਼ੈਕਟ, ਉਹ ਮੈਂ ਤੁਹਾਨੂੰ ਦੱਸਦਾ ਜੀ। ਇਸ ਮੋਮੈਂਟਮ ਜਿਹੜਾ ਹੈ ਨਾ, ਇਸ ਮੋਮੈਂਟਮ ਦਾ ਆਪਾਂ ਨੂੰ ਅੱਜ ਮਾਰਨਿੰਗ ਟਾਈਮ ਹੀ ਲਾਭ ਮਿਲ ਗਿਆ ਤੇ ਆਪਾਂ ਇਸ ਟ੍ਰੇਡ ਚੋਂ ਬਾਹਰ ਹੋ ਗਏ ਆ। ਦੂਜੇ ਪਾਸੇ ਬੈਂਕ ਨਿਫਟੀ ਜਿਹੜਾ ਉਹ ਵੋਲੇਟਾਈਲ ਹੈ ਕਾਫੀ, ਪਹਿਲਾਂ ਬੁਲਿਸ਼, ਫਿਰ ਬੇਰਿਸ਼, ਫਿਰ ਬੁਲਿਸ਼ ਬੁਲਿਸ਼ ਕੈਂਡਲ ਬਣੀ ਹੈ। ਸੋ ਇਸ ਕਰਕੇ ਆਪਾਂ ਨਿਫਟੀ ਦੇ ਵਿੱਚੋਂ ਵੀ ਇਸ ਮੋਮੈਂਟਮ ਦਾ ਲਾਭ ਲੈ ਕੇ ਇੱਕ ਵਾਰ ਜਿਹੜਾ ਆਪਦਾ ਪ੍ਰੋਫਿਟ ਹੈ, ਅੱਜ ਦਾ ਜਿਹੜਾ ਟ੍ਰੇਡ ਹੈ ਪਹਿਲਾ ਤੇ ਫਾਈਨਲ ਟ੍ਰੇਡ ਆਪਣਾ ਖਤਮ ਹੋਇਆ ਆਪਸ਼ਨਸ ਦੇ ਲਈ। ਤੇ ਪੁਆਇੰਟ ਕਿੰਨੇ ਆਏ ਨੂੰ ਆਪਾਂ ਗੱਲ ਕਰਦੇ ਹਾਂ। ਸੋ ਜਦੋਂ ਆਪਾਂ ਐਂਟਰ ਹੋਏ ਹਾਂ ਜੀ ਨੌ ਵੱਜ ਕੇ ਸਤਾਰਾਂ ਮਿੰਟ ਤੇ, ਤਾਂ ਆਪਸ਼ਨ ਦੀ ਵੈਲਿਊ ਸੀ ਇੱਕ ਸੌ ਉਨੱਤੀ ਪੁਆਇੰਟ ਨੱਬੇ। ਕੁਝ ਲੋਟ ਇੱਕ ਸੌ ਤੀਹ ਤੇ ਐਡ ਕੀਤੇ ਜਦੋਂ ਆਪਾਂ ਜਦੋਂ ਕੈਂਡਲ ਕਲੋਜ਼ ਕੀਤੀ ਹੈ, ਐਵਰੇਜ ਇੱਕ ਸੌ ਤੀਹ ਦੀ ਸੀ ਤੇ ਜਦੋਂ ਐਗਜ਼ਿਟ ਕੀਤੇ ਆ ਬਾਨਵੇਂ ਉਹਦੀ ਵੈਲਿਊ ਰਹਿ ਗਈ ਸੀ। ਮਤਲਬ ਆਲ ਓਵਰ ਜਿਹੜਾ ਪ੍ਰੋਫਿਟ ਹੈ ਆਪਾਂ ਨੂੰ ਅਠੱਤੀ ਪੁਆਇੰਟ ਦਾ ਹੋਇਆ। ਅਠੱਤੀ ਪੁਆਇੰਟ ਲੈ ਕੇ ਆਪਾਂ ਬਾਹਰ ਨਿਕਲ ਗਏ। ਹੁਣ ਦੁਬਾਰਾ ਜੇ ਮਾਰਕੀਟ ਦੀ ਗੱਲ ਕਰੀਏ ਤਾਂ ਮਾਰਕੀਟ ਜਿਸ ਲੈਵਲ ਤੇ ਆਪਾਂ ਬਾਹਰ ਨਿਕਲੇ ਹਾਂ ਦੋਸਤੋ, ਉੱਥੋਂ ਇੱਕ ਵਾਰ ਬਾਉਂਸ ਕਰਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਲੈਵਲ ਨਜ਼ਰ ਆ ਰਿਹਾ ਹੋਵੇਗਾ ਕਿ ਮਾਰਕੀਟ ਨੇ ਉਸ ਜਗ੍ਹਾ ਤੋਂ ਇੱਕ ਵਾਰ ਬਾਉਂਸ ਲਿਆ। ਸੋ ਕਈ ਵਾਰ ਕੀ ਹੁੰਦਾ ਦੋਸਤੋ, ਮੋਮੈਂਟਮ ਦੇ ਵਿੱਚ ਜੋ ਤੁਹਾਨੂੰ ਪ੍ਰੋਫਿਟ ਮਿਲ ਜੇ ਉਹ ਲੈ ਕੇ ਆਪਾਂ ਬਾਹਰ ਨਿਕਲਣਾ ਹੁੰਦਾ ਹੈ ਇੱਕ ਦੋ ਦੇ ਅਕੋਰਡਿੰਗ। ਜਦੋਂ ਲਗਾਤਾਰ back to back red candle ਬਣੀਆਂ ਨੇ ਤਾਂ ਕਿਤੇ ਪ੍ਰੋਫਿਟ ਬੁਕਿੰਗ ਹੁੰਦੀ ਹੈ, ਤਾਂ ਪ੍ਰੋਫਿਟ ਬੁਕਿੰਗ ਕਈ ਵਾਰ ਵੱਡੀ ਹੋ ਜਾਂਦੀ ਹੈ ਤੇ ਉੱਥੋਂ ਰਿਵਰਸ ਹੀ ਹੋ ਜਾਂਦਾ ਹੈ। ਸੋ ਇਸ ਕਰਕੇ ਇੱਥੇ ਆਪਾਂ ਐਗਜ਼ਿਟ ਕਰ ਗਏ ਤੇ ਆਪਣਾ ਸਹੀ ਫੈਸਲਾ ਸੀ। ਸੋ ਇਹ ਸੀ ਅੱਜ ਦਾ ਟ੍ਰੇਡ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟ੍ਰੇਡ ਦੇ ਨਾਲ। ਅੱਜ ਦੀ ਲਰਨਿੰਗ ਇਹੀ ਹੈ ਕਿ ਜੇ ਡਿਮਾਂਡ ਜ਼ੋਨ ਬ੍ਰੇਕ ਹੋਵੇ ਤਾਂ ਉੱਥੇ ਇੱਕ ਵਾਰ ਸੈਲਿੰਗ ਜ਼ਰੂਰ ਆਉਂਦੀ ਹੈ। ਬਾਕੀ ਇਹ ਮੋਮੈਂਟਮ ਕੰਟੀਨਿਊ ਰਹਿੰਦਾ ਜਾਂ ਨਹੀਂ ਰਹਿੰਦਾ, ਇਹ ਹੁਣ ਦੇਖਣਾ ਹੋਏਗਾ। ਆਪਾਂ ਆਪਦਾ ਜਿਹੜਾ ਪ੍ਰੋਫਿਟ ਹੈ ਬੁੱਕ ਕਰ ਲਿਆ। ਧੰਨਵਾਦ ਜੀ।